ਕਿ ਅਕਾਲੀ ਪਾਰਟੀ 'ਚ ਵੀ ਇਸ ਤਰ੍ਹਾਂ ਦੇ ਕੋਈ ਹੋਰ ਬਾਹਰੋਂ ਆ ਰਹੇ ਨੇ ਕਿ ਸੂਬਾ ਸਿੰਘ ਬਾਦਲ ਹੀ ਚੋਣ ਲੜਨਗੇ? ਤੇ ਪਾਰਟੀ ਨੂੰ ਵਰਕਰਾਂ ਤੋਂ ਪੁੱਛ ਲੈਣਾ ਚਾਹੀਦਾ ਹੈ ਜਦੋਂ ਵੀ ਪਿੰਡਾਂ ਦੇ ਵਿੱਚੋਂ ਵੀ ਤੁਸੀਂ ਕਿਹੜੇ ਕੈਂਡੀਡੇਟ ਨੂੰ ਚਾਹੁੰਦੇ ਹੋ, ਆਪਾਂ ਕਿਹਨੂੰ ਟਿਕਟ ਦਈਏ। ਪਾਰਟੀ ਜਦੋਂ ਟਿਕਟਾਂ ਦਿੰਦੀ ਹੈ ਤੇ ਗੱਫੇ ਵੰਡਦੀ ਹੈ ਤੇ ਗੱਫੇ ਲੈਂਦੀ ਵੀ ਹੈ, ਸੁਣਦੇ ਹਾਂ ਵੀ ਉਦੋਂ ਜਾਣੀ ਕਿ ਪੈਸਿਆਂ ਨਾਲ ਟਿਕਟਾਂ ਦਿੱਤੀਆਂ ਜਾਂਦੀਆਂ, ਜਿਵੇਂ ਹਰੇਕ ਪਾਰਟੀ ਦੇ ਵਿੱਚ ਕਿਹਾ ਜਾਂਦਾ, ਮੈਂ ਕਿਸੇ ਵੀ ਪਾਰਟੀ ਦੇ ਨਾਂ ਨਹੀਂ ਲੈਂਦਾ, ਕਿ ਤੁਹਾਡੀ ਪਾਰਟੀ ਦੇ ਵਿੱਚ ਵੀ ਇਦਾਂ ਦਾ ਹੁੰਦਾ?
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੇ ਰਿਵਾਜ ਹੀ ਨਹੀਂ ਗਾ ਵੀ ਪੈਸੇ ਲੈ ਕੇ ਟਿਕਟਾਂ ਦੇਣੀਆਂ। ਦੂਜੀਆਂ ਪਾਰਟੀਆਂ ਦੇ ਵਿੱਚ ਹੋ ਸਕਦਾ ਕੋਈ ਰਿਵਾਜ ਹੋਵੇ ਵੀ ਲੋਕ ਪੈਸੇ ਦੇ ਕੇ ਟਿਕਟਾਂ ਲੈਂਦੇ ਹੋਣ, ਪਰ ਅਕਾਲੀ ਦਲ ਦੇ ਵਿੱਚ ਇਹ ਰਿਵਾਜ ਨਹੀਂ ਗਾ ਵੀ।
ਵਰਕਰ ਦਿਨ ਰਾਤ ਜਾਣੀ ਕਿ ਮਿਹਨਤ ਕਰਦੇ ਆ ਕਿ ਸਾਡੀ ਪਾਰਟੀ ਅੱਗੇ ਆਵੇ, ਸਾਨੂੰ ਕੁਝ ਅਹੁਦੇ ਮਿਲਣ। ਜਦੋਂ ਪਾਰਟੀ ਜਿੱਤ ਜਾਂਦੀ ਹੈ, ਸੱਤਾ ਦੇ ਵਿੱਚ ਆ ਜਾਂਦੀ ਹੈ, ਭਾਰੂ ਹੋ ਜਾਂਦੀ ਹੈ ਪਾਰਟੀ, ਤੇ ਉਦੋਂ ਜਾਣੀ ਕਿ ਉਹਨਾਂ ਵਰਕਰਾਂ ਦੀ ਜਿਹੜੀ ਦੱਸ ਪੁੱਛ ਹੈ ਉਹ ਘਟ ਜਾਂਦੀ ਹੈ, ਚਾਹੇ ਉਹ ਐਮਪੀ ਹੋਵੇ, ਚਾਹੇ ਉਹ ਐਮਐਲਏ ਹੋਵੇ। ਤੇ ਜਦੋਂ ਉਹ ਜਿੱਤਿਆ ਨਹੀਂ ਹੁੰਦਾ, ਜਾਣੀ ਕਿ ਉਹਨੇ ਇਲੈਕਸ਼ਨ ਲੜਨਾ ਹੁੰਦਾ ਹੈ, ਉਦੋਂ ਜਾਣੀ ਕਿ ਹਰੇਕ ਬੰਦੇ ਨਾਲ ਹੱਥ ਮਿਲਾਉਣਾ, ਹਰੇਕ ਦੇ ਘਰੇ ਜਾਣਾ, ਤੇ ਜਦੋਂ ਜਾਣੀ ਕਿ ਉਹ ਜਿੱਤ ਜਾਂਦਾ, ਉਸ ਤੋਂ ਬਾਅਦ ਉਹ ਜਾਣੀ ਕਿ ਸਾਰੇ ਲੋਕਾਂ ਨੂੰ ਭੁੱਲ ਜਾਂਦਾ ਹੈ। ਜਦੋਂ ਸੱਤਾ ਦੇ ਵਿੱਚ ਨਹੀਂ ਹੁੰਦੇ ਉਦੋਂ ਇਹਨਾਂ ਨੂੰ ਸਾਰਾ ਕੁਝ ਯਾਦ ਰਹਿੰਦਾ, ਜਦੋਂ ਸੱਤਾ ਦੇ ਵਿੱਚ ਆ ਜਾਂਦੇ ਆ ਉਦੋਂ ਭੁੱਲ ਜਾਂਦੇ ਆ ਨਾ। ਪਹਿਲਾਂ ਤਾਂ ਸਾਰਿਆਂ ਨੂੰ ਪਤਾ, ਪਹਿਲਾਂ ਤਾਂ ਮਾੜਾ ਜਿਹਾ ਪਤਾ ਲੱਗੇ ਫਲਾਣੇ ਦੇ ਭੋਗ ਹੈ ਤੇ ਠੂਹ ਜਾ ਕੇ ਵੱਜਦੇ ਉੱਥੇ, ਕਿਉਂਕਿ ਆਪਾਂ ਵੋਟਾਂ ਵਧਾਉਣੀਆਂ। ਦੋ ਹਜ਼ਾਰ ਚੌਵੀ ਆ ਗਿਆ, ਜਿਸ ਦੀ ਲੰਮੇ ਸਮੇਂ ਤੋਂ ਜਾਣੀ ਕਿ ਲੋਕਾਂ ਨੂੰ ਉਡੀਕ ਸੀ। ਜਿਹੜੇ ਲੋਕ ਸਭਾ ਦੇ ਇਲੈਕਸ਼ਨ ਆ ਰਹੇ ਨੇ, ਸਾਰੀਆਂ ਪਾਰਟੀਆਂ ਨੇ ਆਪੋ ਆਪਣੇ ਕਮਰ ਕਸੇ ਕੱਸ ਲਏ ਨੇ। ਅੱਜ ਇਸ ਵਿਸ਼ੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਸਾਬਕਾ ਮੰਤਰੀ, ਖੇਤੀਬਾੜੀ ਮੰਤਰੀ ਗੁਰਦੇਵ ਸਿੰਘ ਜੀ ਬਾਦਲ ਸੁਰਗਵਾਸੀ ਜੀ, ਉਹਨਾਂ ਦੇ ਬੇਟੇ ਸੂਬਾ ਸਿੰਘ ਜੀ ਬਾਦਲ ਸਾਡੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨਗੇ ਕਿ ਜਿਹੜੇ ਚੌਵੀ ਦੇ ਹੁਣ ਇਲੈਕਸ਼ਨ ਆ ਰਹੇ ਨੇ, ਕਿ ਪਾਰਟੀਆਂ ਨੇ ਸਾਰੀਆਂ ਨੇ ਆਪੋ ਆਪਣੇ ਉਮੀਦਵਾਰ ਖੜ੍ਹੇ ਕਰ ਦਿੱਤੇ ਗਏ ਨੇ ਤੇ ਟਿਕਟ ਦਾ ਵੀ ਕਈਆਂ ਨੂੰ ਤਾਂ ਐਲਾਨ ਕਰ ਦਿੱਤਾ, ਕਈਆਂ ਨੂੰ ਨਹੀਂ ਕੀਤਾ, ਤੇ ਕਈ ਬੰਦੇ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਜਾਣੀ ਕਿ ਹਲਕਿਆਂ ਦੇ ਜਾਣੀ ਕਿ ਇੰਚਾਰਜ ਲਾਏ ਆ, ਕੀ ਪਾਰਟੀ ਉਹਨਾਂ ਨੂੰ ਟਿਕਟ ਦੇਊਗੀ ਜਾਂ ਪਾਰਟੀ ਉਹਨਾਂ ਹਲਕਿਆਂ ਦੇ ਵਿੱਚ ਕੋਈ ਨਵੇਂ ਬੰਦੇ ਲਿਆ ਕੇ ਖੜ੍ਹੇ ਕਰੂਗੀ? ਅੱਜ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਦਲ ਸਾਹਿਬ, ਤੁਸੀਂ ਲੰਮੇ ਸਮੇਂ ਤੋਂ ਜਾਣੀ ਕਿ ਜੈਤੋ ਹਲਕੇ ਦੀ ਸੇਵਾ ਕਰਦੇ ਆ ਰਹੇ ਹੋ, ਤੇ ਜਿਵੇਂ ਹੁਣ ਆਮ ਆਦਮੀ ਪਾਰਟੀ ਦੇ ਜਾਣੀ ਕਿ ਚਾਰ ਪੰਜ ਕੈਂਡੀਡੇਟ ਖੜ੍ਹੇ ਹੋ ਗਏ ਨੇ, ਦਾਅਵੇਦਾਰ ਹੁੰਦੇ ਨੇ ਕਿ ਅਸੀਂ ਚੋਣ ਲੜਾਂਗੇ। ਕਾਂਗਰਸ ਦੇ ਵੀ ਜਾਣੀ ਕਿ ਕਾਫੀ ਕਹਿੰਦੇ ਦਾਅਵੇਦਾਰ ਹੁੰਦੇ ਨੇ ਕਿ ਅਸੀਂ ਟਿਕਟ ਚੋਣ ਲੜਾਂਗੇ। ਕੀ ਅਕਾਲੀ ਪਾਰਟੀ 'ਚ ਵੀ ਇਸ ਤਰ੍ਹਾਂ ਦੇ ਕੋਈ ਹੋਰ ਬਾਹਰੋਂ ਆ ਰਹੇ ਨੇ ਕਿ ਸੂਬਾ ਸਿੰਘ ਬਾਦਲ ਹੀ ਚੋਣ ਲੜਨਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਹ ਸੌ ਚੌਵੀ ਦੀਆਂ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ, ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਜਿਹੜੇ ਚਾਹਵਾਨ ਆ ਉਹ ਆਪਣੀਆਂ ਮਸ਼ਹੂਰੀ ਵਾਸਤੇ ਬੋਰਡ ਲਾ ਕੇ ਆਪਦਾ ਆਪਣਾ ਪ੍ਰਚਾਰ ਕਰ ਰਹੇ ਹੈ, ਪਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਜੇ ਕਿਸੇ ਦਾ ਵੀ ਐਲਾਨ ਨਹੀਂ ਕੀਤਾ ਗਿਆ। ਇਹ ਐਲਾਨ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਕਰਨਾ, ਜਿਸ ਦੇ ਵੀ ਉਹ ਸਿਰ 'ਤੇ ਹੱਥ ਰੱਖਣਗੇ ਉਹੀ ਉਮੀਦਵਾਰ ਪਾਰਟੀ ਦਾ ਹੋਊਗਾ ਅਤੇ ਉਹੀ ਚੋਣ ਲੜੂਗਾ।
ਪਿੰਡਾਂ ਦੇ ਵਿੱਚੋਂ ਸਰਵੇ ਵੀ ਕਰਾਇਆ ਜਾ ਰਿਹਾ ਵੀ ਕਿਹੜੇ ਕਿਹੜੇ ਬੰਦੇ ਜਾਣੀ ਕਿ ਕੰਮ ਕੀਤਾ, ਕਿਹੜੇ ਕਿਹੜੇ ਕਰ ਰਹੇ ਆ। ਤੁਸੀਂ ਤਾਂ ਕਾਫੀ ਲੰਮੇ ਸਮੇਂ ਤੋਂ, ਤੁਸੀਂ ਤਾਂ ਇੱਥੋਂ ਜਾਣੀ ਕਿ ਵਿਧਾਨ ਸਭਾ ਦੀ ਟਿਕਟ ਵੀ ਲੜੀ ਸੀ, ਪਿਛਲੇ ਸਮੇਂ ਤੋਂ ਲੜ ਰਹੇ ਹੋ, ਤੇ ਜਾਣੀ ਕਿ ਹੁਣ ਵੀ ਤੁਹਾਡੀ ਜਾਣੀ ਕਿ ਸਰਵੇ ਹੋ ਰਿਹਾ। ਸਰਵੇ ਵਾਲਿਆਂ ਨੇ ਵੀ ਜਾਣੀ ਕਿ ਜਾ ਕੇ ਦੱਸਿਆ ਹੋਣਾ ਵੀ ਜਿਹੜੇ ਉਹ ਬੰਦੇ, ਕਿਹੜਾ ਬੰਦਾ ਲੰਮੇ ਸਮੇਂ ਤੋਂ ਕੰਮ ਕਰਦਾ। ਤੁਸੀਂ ਜਾਣੀ ਕਿ ਇਸ ਇਲਾਕੇ ਦੀ ਲੰਮੇ ਸਮੇਂ ਤੋਂ ਸੇਵਾ ਕਰਦੇ ਹੋ, ਦੱਸਣਗੇ ਇਹਦਾ ਜਾ ਕੇ ਸਾਰਾ ਕੁਝ।
ਇਹ ਤਾਂ ਪ੍ਰਧਾਨ ਜੀ ਨੂੰ ਪਤਾ ਹੈ ਜਿਨ੍ਹਾਂ ਨੇ ਸਰਵੇ ਕਰਵਾਇਆ ਵੀ ਸਰਵੇ ਵਾਲਿਆਂ ਨੇ ਕਿਹਦੀ ਸਿਫਾਰਸ਼ ਕੀਤੀ ਹੈ, ਇਹ ਤਾਂ ਉਹ ਹੀ ਦੱਸ ਸਕਦੇ ਹੈ, ਕਿਉਂਕਿ ਮੈਂ ਵੀ ਪਿਛਲੇ ਲੰਮੇ ਸਮੇਂ ਤੋਂ ਇਸ ਇਲਾਕੇ ਦੀ ਸੇਵਾ ਕਰ ਰਿਹਾ। ਇਸ ਤੋਂ ਪਹਿਲਾਂ ਮੇਰੇ ਪਿਤਾ ਸਰਦਾਰ ਗੁਰਦੇਵ ਸਿੰਘ ਬਾਦਲ ਜੀ ਨੇ ਵੀ ਇਸ ਇਲਾਕੇ ਦੀ ਸੇਵਾ ਕੀਤੀ ਹੈ ਅਤੇ ਉਹਨਾਂ ਤੋਂ ਬਾਅਦ ਮੈਨੂੰ ਇੱਥੇ ਪਾਰਟੀ ਵੱਲੋਂ ਸੇਵਾ ਲਾਈ ਗਈ ਸੀ ਅਤੇ ਮੈਂ ਵੀ ਇਸ ਇਲਾਕੇ ਦੇ ਵਿੱਚ ਰਹਿ ਕੇ ਲੰਮੇ ਸਮੇਂ ਤੋਂ ਸੇਵਾ ਕਰ ਰਿਹਾ। ਇਹ ਫੈਸਲਾ ਤਾਂ ਲੋਕਾਂ ਨੇ ਕਰਨਾ ਅਤੇ ਲੋਕਾਂ ਦੇ ਸਰਵੇ ਤੋਂ ਹੀ ਅਗਾਂਹ ਪ੍ਰਧਾਨ ਜੀ ਨੇ ਫੈਸਲਾ ਕਰਨਾ ਕਿ ਇਹ ਦੀ ਲੋਕ।
ਨਹੀਂ, ਇਹ ਤੁਹਾਡੀ ਗੱਲ ਵਿੱਚ ਕਰਦਾ ਮੈਂ, ਤੁਸੀਂ ਕਹਿੰਦੇ ਵੀ ਲੋਕਾਂ ਨੇ ਫੈਸਲਾ ਕਰਨਾ, ਲੋਕਾਂ ਦਾ ਫੈਸਲਾ ਨਹੀਂ ਹੋਊਗਾ, ਇਹ ਤਾਂ ਪਾਰਟੀ ਦਾ ਫੈਸਲਾ। ਪਾਰਟੀ ਪਤਾ ਨਹੀਂ ਕਿਹੜੇ ਬੰਦੇ ਨੂੰ ਕਦੋਂ ਲਿਆ ਕੇ ਖੜਾ ਕਰ ਦਿੰਦੀ ਹੈ। ਜਿਵੇਂ ਲੋਕਾਂ ਦਾ ਪਿਆਰ ਤੁਹਾਡੇ ਨਾਲ ਹੈ, ਜਾਣੀ ਕਿ ਲੋਕ ਤਾਂ ਕਹਿੰਦੇ ਜੀ ਸੂਬਾ ਸਿੰਘ ਜੀ ਬਾਦਲ ਨੂੰ ਟਿਕਟ ਮਿਲਣੀ ਚਾਹੀਦੀ ਆ, ਜਾਣੀ ਕਿ ਜਿਹੜੇ ਬੰਦੇ ਦੀ ਜਾਣ ਪਹਿਚਾਣ ਹੋਵੇ, ਜਿਹੜਾ ਬੰਦਾ ਇੱਥੇ ਰਹਿੰਦਾ ਹੋਵੇ, ਉਸੇ ਨੂੰ ਟਿਕਟ ਮਿਲਣੀ ਚਾਹੀਦੀ ਆ। ਉਹਨੂੰ ਲੋਕਾਂ ਦੇ ਦੁੱਖ ਸੁੱਖ ਦਾ ਪਤਾ ਹੁੰਦਾ, ਉਹ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਜਾ ਕੇ ਸਹਾਈ ਹੁੰਦਾ। ਜਿਹੜਾ ਨਵਾਂ ਬੰਦਾ ਆਇਆ ਹੁੰਦਾ, ਉਹਨਾਂ ਨੂੰ ਤਾਂ ਕਈ ਲੋਕਾਂ ਦਾ ਪਤਾ ਹੀ ਨਹੀਂ ਹੁੰਦਾ। ਜਿਵੇਂ ਆਮ ਤੌਰ ਤੇ ਕਿਹਾ ਜਾਂਦਾ, ਸਟੇਜਾਂ ਤੋਂ ਆਵਾਜ਼ ਮਾਰ ਕੇ ਬੁਲਾਇਆ ਜਾਂਦਾ, ਫਲਾਨੇ ਸਰਪੰਚ ਬੈਠਾ ਫਲਾਨੇ ਪਿੰਡ ਦਾ, ਫਲਾਨਾ ਸਰਪੰਚ ਬੈਠਾ ਫਲਾਨੇ ਪਿੰਡ ਦਾ। ਤੇ ਜੇ ਹੁਣ ਨਵਾਂ ਬੰਦਾ ਆ ਕੇ ਉੱਥੇ ਖੜੂਗਾ ਤੇ ਉਹਨੂੰ ਇਹ ਨਹੀਂ ਪਤਾ ਲੱਗਣਾ ਵੀ ਕਿਹੜੇ ਪਿੰਡ ਦਾ ਕਿਹੜਾ ਸਰਪੰਚ ਆ। ਤੁਸੀਂ ਤਾਂ ਹੁਣ ਲੰਮੇ ਸਮੇਂ ਤੋਂ ਜਾਣੀ ਕਿ ਇੱਥੇ ਰਹੇ ਨੇ, ਪਾਰਟੀ ਨੂੰ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਵੀ ਟਿਕਟਾਂ ਤੁਸੀਂ ਉਹਨਾਂ ਬੰਦਿਆਂ ਨੂੰ ਦਿਓ ਜਿਹੜੇ ਬੰਦੇ ਇਲਾਕੇ ਦੇ ਵਿੱਚ ਲੰਮੇ ਸਮੇਂ ਤੋਂ ਕੰਮ ਕਰ ਰਹੇ ਆ, ਉਹਨਾਂ ਨੂੰ ਇਲਾਕੇ ਬਾਰੇ ਪਤਾ, ਉਹਨਾਂ ਨੂੰ ਲੋਕਾਂ ਦੇ ਦੁੱਖ ਸੁੱਖ ਦਾ ਪਤਾ, ਉੱਥੋਂ ਦੀਆਂ ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਉਹਨਾਂ ਦਾ ਪਤਾ ਹੁੰਦਾ। ਜਦੋਂ ਨਵਾਂ ਬੰਦਾ ਲਿਆ ਕੇ ਖੜਾ ਕਰ ਦਿੱਤਾ ਜਾਂਦਾ, ਉਹਨੂੰ ਕਿਸੇ ਦਾ ਕੁਝ ਨਹੀਂ ਪਤਾ ਹੁੰਦਾ, ਜਾਣੀ ਕਿ ਲੋਕਾਂ ਨੂੰ ਉਸ ਤੋਂ ਕੰਮ ਲੈਣਾ, ਉਹਨੂੰ ਮਿਲਣਾ, ਉਹਦੇ ਵਿੱਚ ਵੀ ਕੁਝ ਮੁਸ਼ਕਲਾਂ ਆਉਂਦੀਆਂ, ਤੇ ਕਿਉਂਕਿ ਉਹ ਬੰਦਾ ਦੂਰ ਦੁਰਾਡੇ ਤੋਂ ਲਿਆ ਕੇ ਤੇ ਖੜਾ ਕੀਤਾ ਜਾਂਦਾ। ਜਦੋਂ ਪੈਰਾ ਸ਼ੂਟ ਰਾਹੀਂ ਲਿਆ ਕੇ ਛੱਡ ਦਿੰਦੇ ਆ, ਉਦੋਂ ਲੋਕਾਂ ਨੂੰ ਵੀ ਬੜਾ ਦੁੱਖ ਹੁੰਦਾ ਹੈ, ਤੇ ਜਿਹੜਾ ਕੈਂਡੀਡੇਟ ਇੱਥੇ ਲੰਮੇ ਸਮੇਂ ਤੋਂ ਜਾਣੀ ਕਿ ਕੰਮ ਕਰਦਾ, ਉਹਨੂੰ ਤਾਂ ਦੁੱਖ ਹੋਊਗਾ ਹੋਊ। ਬਾਦਲ ਸਾਹਿਬ,
ਇਹ ਤਾਂ ਹੈ।
ਜਿਹੜਾ ਵੀ ਬੰਦਾ ਚਲੋ ਕਿਸੇ ਵੀ ਹਲਕੇ ਦੇ ਵਿੱਚ ਸੇਵਾ ਕਰਦਾ, ਉਹਨਾਂ ਲੋਕਾਂ ਦੇ ਨਾਲ ਪਿਆਰ ਵੀ ਹੁੰਦਾ ਬੰਦੇ ਦਾ, ਜਾਣ ਪਛਾਣ ਵੀ ਹੁੰਦੀ ਹੈ। ਪਹਿਲ ਵੀ ਲੋਕ ਉਸੇ ਨੂੰ ਦਿੰਦੇ ਆ, ਚਾਹੇ ਕੋਈ ਵੀ ਪਾਰਟੀ ਹੋਵੇ। ਜਿਹੜਾ ਕੋਈ ਬੰਦਾ ਬਾਹਰ ਤੋਂ ਆ ਕੇ ਚੋਣ ਲੜੂਗਾ, ਲੋਕ ਵੀ ਉਹਦਾ ਸਾਥ ਨਹੀਂ ਦਿੰਦੇ। ਉਸ ਦੀ ਜਾਣ ਪਛਾਣ ਕਰਾਉਣ ਵਾਸਤੇ ਵੀ ਪਾਰਟੀ ਨੂੰ ਵੀ ਸੰਘਰਸ਼ ਕਰਨਾ ਪੈਂਦਾ ਵੀ ਇਹ ਫਲਾਨਾ ਬੰਦਾ। ਪਰ ਅਸੀਂ ਤਾਂ ਲੰਮੇ ਸਮੇਂ ਤੋਂ ਸੇਵਾ ਕੀਤੀ ਹੈ। ਮੇਰੇ ਪਿਤਾ ਸਰਦਾਰ ਗੁਰਦੇਵ ਸਿੰਘ ਬਾਦਲ ਜੀ ਨੇ ਬਹੁਤ ਲੰਮੇ ਸਮੇਂ ਤੋਂ ਪਾਰਟੀ ਦੇ ਵਿੱਚ ਰਹਿ ਕੇ ਸੇਵਾ ਕੀਤੀ ਹੈ। ਉਹਨਾਂ ਨੇ ਤਕਰੀਬਨ ਹੀ ਫਰੀਦਕੋਟ ਪੁਰਾਣੇ ਜ਼ਿਲ੍ਹੇ ਦੇ ਵਿੱਚ ਚੋਣਾਂ ਬਾਹਰ ਦੇ ਹਲਕਿਆਂ ਦੇ ਵਿੱਚ ਲੜੀਆਂ। ਮੇਰੀ ਵੀ ਚਲੋ ਉਹਨਾਂ ਦੀ ਬਦੌਲਤ ਹੀ ਹੈ, ਤਕਰੀਬਨ ਹੀ ਪੰਜ ਛੇ ਹਲਕਿਆਂ 'ਚ ਤਾਂ ਮੇਰੀ ਆਪਦੀ ਸਿੱਧੀ ਜਾਣ ਪਛਾਣ ਵੀ ਵਰਕਰਾਂ ਨਾਲ ਵੀ ਹੈ। ਅਗਾਂਹ ਜਿਨ੍ਹਾਂ ਨੇ ਪਾਰਟੀ ਨੂੰ ਚੜ੍ਹਦੀ ਕਲਾ ਵਿੱਚ ਲਿਜਾਣਾ, ਇਹ ਤਾਂ ਵਰਕਰ ਹੀ ਹੈ। ਜਿਨ੍ਹਾਂ ਨੂੰ ਜੇ ਕੋਈ ਨਵਾਂ ਬੰਦਾ ਆਊਗਾ ਤਾਂ ਉਹਦੀ ਜਾਣ ਪਛਾਣ ਕਰਾਉਣੀ ਪਊਗੀ, ਅਤੇ ਜੇ ਪਾਰਟੀ ਮੇਰੇ ਸਿਰ 'ਤੇ ਹੱਥ ਰੱਖੂ ਤਾਂ ਸਾਡੀ ਤਾਂ ਜਾਣ ਪਛਾਣ ਪਹਿਲਾਂ ਹੀ ਛੇ ਸੱਤ ਹਲਕਿਆਂ ਦੇ ਵਿੱਚ ਹੈਗੀ ਹੈ।
ਜਿਹੜਾ ਵਰਕਰ ਆ, ਇੱਕ ਪਾਰਟੀ ਦੀ ਰੀੜ੍ਹ ਦੀ ਹੱਡੀ ਗਿਣਿਆ ਜਾਂਦਾ, ਦੱਸਿਆ ਜਾਂਦਾ ਵੀ ਜਿਹੜੀ ਰੀੜ੍ਹ ਦੀ ਹੱਡੀ ਆ ਵਰਕਰ ਹੈ, ਤੇ ਪਾਰਟੀ ਨੂੰ ਵਰਕਰਾਂ ਤੋਂ ਪੁੱਛ ਲੈਣਾ ਚਾਹੀਦਾ ਹੈ ਜਦੋਂ ਵੀ ਪਿੰਡਾਂ ਦੇ ਵਿੱਚੋਂ ਵੀ ਤੁਸੀਂ ਕਿਹੜੇ ਕੈਂਡੀਡੇਟ ਨੂੰ ਚਾਹੁੰਦੇ ਹੋ, ਆਪਾਂ ਕਿਹਨੂੰ ਟਿਕਟ ਦਈਏ। ਕੀ ਇਹ ਪਾਰਟੀ ਨੂੰ ਪਿੰਡਾਂ ਦੇ ਵਿੱਚ ਆ ਕੇ ਰਾਏ ਲੈਣੀ ਚਾਹੀਦੀ ਹੈ?
ਇਹ ਤਾਂ ਜ਼ਰੂਰੀ ਹੈ ਜੀ, ਕਿਉਂਕਿ ਜਿਹੜੀ ਫਤਿਹ ਹੈ ਕਿਸੇ ਨੂੰ ਵੀ, ਉਹ ਤਾਂ ਪਾਰਟੀ ਦੇ ਵਰਕਰਾਂ ਨੇ ਹੀ ਦਿਵਾਉਣੀ ਹੈ। ਕੋਈ ਵੀ ਜਿਹੜਾ ਚੋਣ ਲੜੂਗਾ, ਉਹ ਆਪ ਦਾ ਸਿੱਧਾ ਸੰਪਰਕ ਸਾਰੇ ਲੋਕਾਂ ਦੇ ਨਾਲ ਨਹੀਂ ਕਰ ਸਕਦਾ। ਉਹ ਵਰਕਰਾਂ ਨੇ ਹੀ ਪਾਰਟੀ ਨੂੰ ਫਤਿਹ ਦਿਵਾਉਣੀ ਹੈ, ਅਤੇ ਜੇ ਪਾਰਟੀ ਵੀ ਵਰਕਰਾਂ ਤੋਂ ਅਤੇ ਇਲਾਕੇ ਦੇ ਲੋਕਾਂ ਤੋਂ ਪੁੱਛ ਕੇ ਟਿਕਟ ਦੇਵੇ ਤਾਂ ਚੰਗਾ ਹੋਊਗਾ ਵੀ ਉਹ ਬੰਦਾ ਕਾਮਯਾਬ ਵੀ ਹੋਊਗਾ ਅਤੇ ਪਾਰਟੀ ਵੀ ਕਾਮਯਾਬ ਹੋਊਗੀ ਜੇ ਜਿੱਤ ਹਾਸਲ ਕਰੂਗਾ ਤਾਂ।
ਜੀ, ਜਿਵੇਂ ਆਮ ਤੌਰ ਤੇ ਲੋਕਾਂ ਨੂੰ ਕਿਹਾ ਜਾਂਦਾ, ਕਹਿੰਦੇ ਆ ਵੀ ਪਾਰਟੀ ਜਦੋਂ ਟਿਕਟਾਂ ਦਿੰਦੀ ਹੈ ਤੇ ਗੱਫੇ ਵੰਡਦੀ ਹੈ ਤੇ ਗੱਫੇ ਲੈਂਦੀ ਵੀ ਹੈ, ਸੁਣਦੇ ਆ ਵੀ ਉਦੋਂ ਜਾਣੀ ਕਿ ਪੈਸਿਆਂ ਨਾਲ ਟਿਕਟਾਂ ਦਿੱਤੀਆਂ ਜਾਂਦੀਆਂ, ਜਿਵੇਂ ਹਰੇਕ ਪਾਰਟੀ ਦੇ ਵਿੱਚ ਕਿਹਾ ਜਾਂਦਾ, ਮੈਂ ਕਿਸੇ ਵੀ ਪਾਰਟੀ ਦੇ ਨਾਂ ਨਹੀਂ ਲੈਂਦਾ, ਕਿ ਤੁਹਾਡੀ ਪਾਰਟੀ ਦੇ ਵਿੱਚ ਵੀ ਇਦਾਂ ਦਾ ਹੁੰਦਾ?
ਨਹੀਂ ਜੀ, ਅਕਾਲੀ ਦਲ ਦੇ ਵਿੱਚ ਮੇਰੇ ਪਿਤਾ ਜੀ ਨੇ ਵੀ ਸੱਠ ਸੱਤਰ ਸਾਲ ਰਹਿ ਕੇ ਸੇਵਾ ਕੀਤੀ ਹੈ। ਤਕਰੀਬਨ ਹੀ ਮੈਂ ਉਹਨਾਂ ਦੇ ਸਾਰੇ ਇਲੈਕਸ਼ਨਾਂ ਦੇ ਵਿੱਚ ਹਿੱਸਾ ਲੈਂਦਾ ਰਿਹਾ, ਦਫ਼ਤਰ ਵੀ ਮੈਂ ਸਾਂਭੇ ਉਹਨਾਂ ਟਾਈਮਾਂ ਦੇ ਵਿੱਚ ਵੀ, ਪਰ ਕਦੇ ਇਹੋ ਜਿਹੀ ਗੱਲ ਨਹੀਂ ਹੋਈ ਵੀ ਪਾਰਟੀ ਦੀ ਟਿਕਟ ਪ੍ਰਧਾਨ ਜੀ ਨੇ ਕਿਸੇ ਨੇ ਵੀ ਪੈਸੇ ਲੈ ਕੇ ਦਿੱਤੀ ਹੋਵੇ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤਾਂ ਰਿਵਾਜ ਹੀ ਨਹੀਂ ਗਾ ਵੀ ਪੈਸੇ ਲੈ ਕੇ ਟਿਕਟਾਂ ਦੇਣੀਆਂ। ਦੂਜੀਆਂ ਪਾਰਟੀਆਂ ਦੇ ਵਿੱਚ ਹੋ ਸਕਦਾ ਕੋਈ ਰਿਵਾਜ ਹੋਵੇ ਵੀ ਲੋਕ ਪੈਸੇ ਦੇ ਕੇ ਟਿਕਟਾਂ ਲੈਂਦੇ ਹੋਣ, ਪਰ ਅਕਾਲੀ ਦਲ ਦੇ ਵਿੱਚ ਇਹ ਰਿਵਾਜ ਨਹੀਂ ਗਾ ਵੀ ਕਿਸੇ ਨੂੰ ਵੀ ਪੈਸੇ ਲੈ ਕੇ ਟਿਕਟ ਦਿੱਤੀ ਜਾਵੇ।
ਜੀ, ਲੋਕੀ ਕਹਿੰਦੇ ਜੀ ਬਾਦਲ ਸਾਹਿਬ ਤਾਂ ਬੜੇ ਠੰਡੇ ਸੁਭਾਅ ਦੇ ਬੰਦੇ ਸੀ ਤੇ ਸੁਖਬੀਰ ਸਾਹਿਬ ਥੋੜ੍ਹੇ ਗਰਮ ਖਿਆਲ ਦੇ ਲੱਗਦੇ ਆ, ਕੀ ਇਹ ਗੱਲ ਸੱਚ ਆ ਜਾਂ ਕਿਵੇਂ, ਕਿਸ ਤਰ੍ਹਾਂ?
ਨਹੀਂ ਜੀ, ਸੁਖਬੀਰ ਸਿੰਘ ਬਾਦਲ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਬੇਟਾ ਹੈ, ਜਿਨ੍ਹਾਂ ਨੇ ਉਹਨਾਂ ਤੋਂ ਹੀ ਸਾਰੇ ਗੁਣ ਗ੍ਰਹਿਣ ਕੀਤੇ ਹੈ। ਕਈ ਵਾਰ ਕਿਸੇ ਨਾਲ ਗਰਮੀ ਦੇ ਨਾਲ ਬੋਲਣਾ ਵੀ ਪੈਂਦਾ, ਪਰ ਇਹ ਗੱਲ ਨਹੀਂ ਗੀ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲੋਂ ਸੁਖਬੀਰ ਸਿੰਘ ਬਾਦਲ ਗਰਮ ਹੈ। ਇਹ ਵੀ ਬਹੁਤ ਠੰਮੇ ਦੇ ਨਾਲ ਬੜਾ ਸੋਚ ਸਮਝ ਕੇ ਅੱਜ ਪਾਰਟੀ ਨੂੰ ਚਲਾ ਰਹੇ ਹੈ ਅਤੇ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਸਤਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਦੇ ਵਿੱਚ ਵੀ ਰਹੂਗੀ। ਇਹ ਸਰਦਾਰ ਸੁਖਬੀਰ ਸਿੰਘ ਦੀ ਮਿਹਨਤ ਦੀ ਬਦੌਲਤ ਹੀ ਹੈ।
ਮਿਹਨਤ ਉਹਨਾਂ ਦੀ ਮਿਹਨਤ ਹੈ ਤੇ ਜਿਹੜੇ ਤੁਹਾਡੇ ਵਰਗੇ ਕੈਂਡੀਡੇਟ ਪਿੰਡਾਂ ਹਲਕਿਆਂ ਦੇ ਵਿੱਚ ਛੱਡਿਆ, ਤੁਹਾਡੀ ਵੀ ਬੜੀ ਮਿਹਨਤ ਹੈ।
ਮਿਹਨਤ ਤਾਂ ਸਾਰਿਆਂ ਦੀ ਹੁੰਦੀ ਹੈ ਜੀ, ਜਿਹੜਾ ਵੀ ਉਹ ਪੰਜਾਬ ਦੇ ਵਿੱਚ ਸਾਰੇ ਦੇ ਵਿੱਚ ਕੰਮ ਕਰਦੇ ਆ, ਵਰਕਰਾਂ ਦੇ ਨਾਲ ਸੰਪਰਕ ਸਾ ਜਿਸ ਤਰ੍ਹਾਂ ਪੰਜਾਬ ਬਚਾਓ ਯਾਤਰਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਚਲਾਈ ਹੈ, ਉਹ ਪਾਰਟੀ ਨੂੰ ਤਕੜਾ ਕਰਨ ਵਾਸਤੇ ਉਹਨਾਂ ਦਾ ਉਪਰਾਲਾ ਹੈ। ਆਪਣੇ ਜੈਤੋ ਵਿਖੇ ਵੀ ਵੀਹ ਤਰੀਕ ਨੂੰ ਉਹਨਾਂ ਨੇ ਆਉਣਾ ਹੈ। ਇਹ ਵੀ ਬੇ ਬੇਨਤੀ ਹੈ ਵੀ ਵਰਕਰਾਂ ਨੇ ਸਾਰੇ ਕਾਮਯਾਬੀ ਕਰਨੀ ਹੈ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸਾਰੇ ਵਰਕਰਾਂ ਨਾਲ ਸੰਪਰਕ ਬੜੇ ਪਿਛਲੇ ਲੰਮੇ ਸਮੇਂ ਤੋਂ ਹੀ ਕਰ ਰਹੇ ਹੈ।
ਇੱਕ ਆਮ ਤੌਰ ਤੇ ਵਰਕਰ ਜਦੋਂ ਇਲੈਕਸ਼ਨ ਹੁੰਦੇ ਆ ਤੇ ਬੜਾ ਜ਼ੋਰ ਲੱਗਦਾ ਵਰਕਰਾਂ ਦਾ, ਵਰਕਰ ਦਿਨ ਰਾਤ ਜਾਣੀ ਕਿ ਮਿਹਨਤ ਕਰਦੇ ਆ ਕਿ ਸਾਡੀ ਪਾਰਟੀ ਅੱਗੇ ਆਵੇ, ਸਾਨੂੰ ਕੁਛ ਅਹੁਦੇ ਮਿਲਣ। ਜਦੋਂ ਪਾਰਟੀ ਜਿੱਤ ਜਾਂਦੀ ਹੈ, ਸੱਤਾ ਦੇ ਵਿੱਚ ਆ ਜਾਂਦੀ ਹੈ, ਭਾਰੂ ਹੋ ਜਾਂਦੀ ਹੈ ਪਾਰਟੀ, ਤੇ ਉਦੋਂ ਜਾਣੀ ਕਿ ਉਹਨਾਂ ਵਰਕਰਾਂ ਦੀ ਜਿਹੜੀ ਦੱਸ ਪੁੱਛ ਹੈ ਉਹ ਘੱਟ ਜਾਂਦੀ ਹੈ। ਕੀ ਇਹ ਅਕਾਲੀ ਪਾਰਟੀ ਦੇ ਵਿੱਚ ਵੀ ਹੈਗਾ? ਆਮ ਤੌਰ ਤੇ ਦੂਜੀਆਂ ਪਾਰਟੀਆਂ ਦੇ ਵਿੱਚ ਤਾਂ ਹੈਗਾ ਹੀ ਆ, ਲੋਕਾਂ ਦੇ ਵਿੱਚ ਬੜਾ ਗੁੱਸਾ ਜਤਾਇਆ ਜਾਂਦਾ ਕਿ ਜਦੋਂ ਜਿੱਤ ਜਾਂਦੀ ਹੈ ਉਦੋਂ ਕਿਉਂ ਨਹੀਂ ਵਰਕਰ ਨੂੰ ਪੁੱਛਿਆ ਜਾਂਦਾ? ਪਹਿਲਾਂ ਉਹਦੇ ਚਾਲ ਪਲੂਸੀਆਂ ਕਰੀਆਂ ਜਾਂਦੀਆਂ, ਉਹਨਾਂ ਦੇ ਘਰਾਂ 'ਚ ਜਾਇਆ ਜਾਂਦਾ, ਉਹਨਾਂ ਦੇ ਮਰਨਿਆਂ 'ਤੇ ਜਾਇਆ, ਭੋਗਾਂ 'ਤੇ ਜਾਇਆ ਜਾਂਦਾ, ਉਹਨਾਂ ਦੇ ਵਿਆਹ ਸ਼ਾਦੀਆਂ 'ਚ ਜਾਇਆ ਜਾਂਦਾ। ਜਦੋਂ ਪਾਰਟੀ ਸੱਤਾ ਦੇ ਵਿੱਚ ਆ ਜਾਂਦੀ ਹੈ ਉਦੋਂ ਇਹ ਸਭ ਕੁਝ ਭੁੱਲ ਜਾਂਦੀ ਹੈ, ਉਦੋਂ ਭੋਗ ਵੀ ਭੁੱਲ ਜਾਂਦੀ ਹੈ, ਉਦੋਂ ਉਹਨਾਂ ਦੇ ਜਿਹੜੇ ਵਿਆਹ ਸ਼ਾਦੀਆਂ ਦੇ ਵਿੱਚ ਜਾਂਦੀ ਹੈ, ਸਹਾਇਕ ਨਾਲ ਜਾਂਦੀ ਖੜਦੀ ਹੈ, ਉਦੋਂ ਇਹ ਵੀ ਕੁਝ ਭੁੱਲ ਜਾਂਦੀ ਹੈ।
ਪਾਰਟੀ ਦੇ ਵਰਕਰ ਹੀ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦੇ ਹੈ। ਪਿਛਲੇ ਲੰਮੇ ਸਮੇਂ ਤੋਂ ਪਾਰਟੀ ਦੇ ਵਿੱਚ ਜਿੰਨੇ ਵੀ ਅਹੁਦੇਦਾਰ ਬਣੇ ਹੈ, ਸਾਰਿਆਂ ਨੂੰ ਪਾਰਟੀ ਨੇ ਜਿਸ ਜਗ੍ਹਾ ਵੀ ਜਿਸ ਬੰਦੇ ਦੀ ਯੋਗਤਾ ਉਸ ਦੇ ਅਨੁਸਾਰ ਹੀ ਉਹਨੂੰ ਅਹੁਦੇ ਵੀ ਦਿੱਤੇ ਹੈ, ਮਾਣ ਸਤਿਕਾਰ ਵੀ ਦਿੱਤਾ ਹੈ। ਮੇਰੇ ਪਿਤਾ ਨੂੰ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਨਾਲ ਉਹਨਾਂ ਦੀ ਸਭ ਤੋਂ ਵੱਧ ਨੇੜਤਾ ਸੀ। ਸਮੇਂ-ਸਮੇਂ 'ਤੇ ਪਾਰਟੀ ਨੇ ਢੁਕਵਾਂ ਉਹਨਾਂ ਨੂੰ ਸਥਾਨ ਵੀ ਦਿੱਤਾ ਅਤੇ ਮਾਣ ਸਤਿਕਾਰ ਵੀ ਪਾਰਟੀ ਨੇ ਉਹਨਾਂ ਨੂੰ ਦਿੱਤਾ। ਪਰ ਸ਼੍ਰੋਮਣੀ ਅਕਾਲੀ ਦਲ 'ਚ ਕੋਈ ਇਹੋ ਜਿਹੀ ਗੱਲ ਨਹੀਂ ਵੀ ਜਦੋਂ ਪਾਵਰ 'ਚ ਆ ਜਾਏ ਅਤੇ ਭੁੱਲ ਜੇ। ਸਾਰਿਆਂ ਦੇ ਮਾਣ ਸਤਿਕਾਰ ਉਸੇ ਤਰ੍ਹਾਂ ਹੀ ਪਾਰਟੀ ਕਰਦੀ ਹੈ। ਜਿਹੜਾ ਵੀ ਜਿਸ ਥਾਂ ਦੇ ਯੋਗ ਹੁੰਦਾ, ਉਹਨੂੰ ਯੋਗਤਾ ਦੇ ਅਨੁਸਾਰ ਅਹੁਦੇ ਵੀ ਦਿੱਤੇ ਜਾਂਦੇ, ਮਾਣ ਸਤਿਕਾਰ ਵੀ ਪਾਰਟੀ ਦੇ ਵਿੱਚ ਦਿੱਤਾ ਜਾਂਦਾ ਹੈ।
ਆਪਾਂ ਗੱਲ ਕਰਦੇ ਸੀ ਇਲੈਕਸ਼ਨਾਂ ਨੂੰ ਲੈ ਕੇ ਵੀ ਇਲੈਕਸ਼ਨ ਦੋ ਹਜ਼ਾਰ ਯਾਨੀ ਕਿ ਚੌਵੀ ਦੇ ਇਲੈਕਸ਼ਨ ਆ ਗਏ ਨੇ, ਸਾਰੀਆਂ ਪਾਰਟੀਆਂ ਨੇ ਕਮਰ ਕਸੇ ਕੱਸ ਲਏ ਨੇ। ਕੀ ਤੁਸੀਂ ਵੀ ਕਮਰ ਕਸਾ ਕੱਸ ਲਿਆ ਆਪਦਾ ਹੁਣ?
ਅਸੀਂ ਤਾਂ ਪਿਛਲੇ ਲੰਮੇ ਸਮੇਂ ਤੋਂ ਕਮਰ ਕਸੇ ਕੱਸ ਕੇ ਬੈਠੇ ਹਾਂ ਇੱਥੇ ਹਲਕੇ ਦੇ ਵਿੱਚ ਰਹਿ ਕੇ ਵਰਕ ਲੋਕਾਂ ਦੀ ਅਤੇ ਪਾਰਟੀ ਦੇ ਵਰਕਰਾਂ ਦੀ ਸੇਵਾ ਕਰ ਰਹੇ ਹਾਂ। ਇਹ ਬਾਕੀ ਤਾਂ ਪਾਰਟੀ ਨੇ ਫੈਸਲਾ ਕਰਨਾ ਹੈ ਕਿਹਨੂੰ ਟਿਕਟ ਦੇਣੀ ਹੈ। ਅਸੀਂ ਆਪਦੇ ਵੱਲੋਂ ਲਗਾਤਾਰ ਹੀ ਉਸੇ ਤਰ੍ਹਾਂ ਹੀ ਸੇਵਾ ਕਰ ਰਹੇ ਹਾਂ। ਪੁਰਾਣੇ ਹਲਕੇ ਦੇ ਵਿੱਚ ਵੀ ਜਿਵੇਂ ਪੰਜ ਗਰਾਈਂ ਤੋਂ ਮੇਰੇ ਪਿਤਾ ਜੀ ਨੇ ਚੋਣ ਲੜੀ ਸੀ। ਹਰ ਦੁੱਖ ਸੁੱਖ ਦੇ ਵਿੱਚ ਜਦੋਂ ਵੀ ਕਿਸੇ ਦੇ ਵਰਕਰ ਦਾ ਪਤਾ ਲੱਗਦਾ ਤਾਂ ਕੋਸ਼ਿਸ਼ ਕਰੀਦੀ ਹੈ ਕਿ ਹਰ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਇਆ ਜਾਵੇ। ਆਪਦੇ ਵੱਲੋਂ ਤਾਂ ਇਹੀ ਕੋਸ਼ਿਸ਼ ਹੁੰਦੀ ਵੀ ਹਰ ਵਰਕਰ ਦੇ ਨਾਲ ਸੰਪਰਕ ਰੱਖਿਆ ਜਾ ਸਕੇ, ਉਹਨਾਂ ਦੇ ਦੁੱਖ ਸੁੱਖ 'ਚ ਸ਼ਾਮਲ ਹੋਇਆ ਜਾ ਸਕੇ। ਇਸੇ ਤਹਿਤ ਹੀ ਜੈਤੋ ਹਲਕੇ 'ਚ ਪਿਛਲੇ ਲੰਮੇ ਸਮੇਂ ਤੋਂ ਵੀ ਰਹਿ ਕੇ ਇੱਥੇ ਸੇਵਾ ਮੈਂ ਕਰਦਾ ਆ ਰਿਹਾ।
ਬਾਦਲ ਸਾਹਿਬ, ਇੱਕ ਇਹ ਦੱਸੋ, ਚਾਹੇ ਉਹ ਐਮਪੀ ਹੋਵੇ ਚਾਹੇ ਉਹ ਐਮਐਲਏ ਹੋਵੇ, ਤੇ ਜਦੋਂ ਉਹ ਜਿੱਤਿਆ ਨਹੀਂ ਹੁੰਦਾ, ਜਾਣੀ ਕਿ ਉਹਨੇ ਇਲੈਕਸ਼ਨ ਲੜਨਾ ਹੁੰਦਾ, ਮੈਂ ਪਹਿਲਾਂ ਵੀ ਗੱਲ ਇਹੀ ਕਰਕੇ ਹਟਿਆ ਸੀ, ਉਦੋਂ ਜਾਣੀ ਕਿ ਹਰੇਕ ਬੰਦੇ ਨਾਲ ਹੱਥ ਮਿਲਾਉਣਾ, ਹਰੇਕ ਦੇ ਘਰੇ ਜਾਣਾ, ਤੇ ਜਦੋਂ ਜਾਣੀ ਕਿ ਉਹ ਜਿੱਤ ਜਾਂਦਾ ਉਸ ਤੋਂ ਬਾਅਦ ਉਹ ਜਾਣੀ ਕਿ ਸਾਰੇ ਲੋਕਾਂ ਨੂੰ ਭੁੱਲ ਜਾਂਦਾ, ਉਹ ਜਾਣੀ ਕਿ ਕਿਸੇ ਦੇ ਘਰੇ ਨਹੀਂ ਜਾਂਦਾ। ਆਮ ਤੌਰ ਤੇ ਲੋਕ ਹਰੇਕ ਨਾਲ ਤੁਸੀਂ ਵੇਖਿਆ ਹੀ ਹੈ, ਚੱਲਦਾ ਹੀ ਆ। ਤੇ ਉਦੋਂ ਇਹ ਗੱਲ ਹੁੰਦੀ ਹੈ ਕਿ ਮੇਰੇ ਕੋਲ ਟਾਈਮ ਨਹੀਂ, ਮੇਰੇ ਕੋਲ ਸਮਾਂ ਨਹੀਂ, ਮੇਰੇ ਕੋਲ ਕੰਮ ਬਹੁਤ ਆ, ਮੇਰੇ ਚੰਡੀਗੜ੍ਹ ਦੇ ਗੇੜੇ ਬਹੁਤ ਲੱਗ ਜਾਂਦੇ ਆ। ਕੀ ਗੱਲ, ਉਹ ਪਹਿਲਾਂ ਤਾਂ ਉਹਨਾਂ ਦੇ ਘਰਾਂ 'ਚ ਜਾਂਦੇ ਆ, ਜਦੋਂ ਜਿੱਤ ਜਾਂਦੇ ਆ ਉਦੋਂ ਕਿਉਂ ਉਹਨਾਂ ਦੇ ਘਰ ਭੁੱਲ ਜਾਂਦੇ ਆ, ਕਿਉਂ ਉਹਨਾਂ ਦੇ ਫੋਨ ਚੱਕਣੋਂ ਹਟ ਜਾਂਦੇ ਆ?
ਸਾਨੂੰ ਤਾਂ ਇਹ ਗੁੜ੍ਹਤੀ ਵਿਰਸੇ 'ਚ ਮਿਲੀ ਹੈ। ਮੇਰੇ ਪਿਤਾ ਨੇ ਸ਼ਾਇਦ ਸਭ ਤੋਂ ਵੱਧ ਇਹ ਕੰਮ ਦੁੱਖ ਤਕਲੀਫਾਂ ਦੇ ਵਿੱਚ ਮਰਨੇ ਭੋਗਾਂ 'ਤੇ ਜਾਣ ਦਾ ਕੰਮ ਜ ਉਹਨਾਂ ਨੇ ਸ਼ੁਰੂ ਕੀਤਾ ਸੀ ਅਤੇ ਅੱਜ ਸਾਰੇ ਪੰਜਾਬ ਦੇ ਸਰਦਾਰ ਅਵਤਾਰ ਸਿੰਘ ਬਰਾੜ ਜੀ ਚਾਹੇ ਗੁਜ਼ਰ ਗਏ ਹੈ, ਉਹ ਜੇ ਪਹਿਲਾਂ ਸਰਦਾਰ ਗੁਰਦੇਵ ਸਿੰਘ ਬਾਦਲ ਕਹਿੰਦਾ ਸੀ ਜੇ ਕਿਸੇ ਦੇ ਚਾਨਣੀ ਲੱਗੀ ਨਹੀਂ ਵੇਖ ਲੈਣ, ਤਾਂ ਉਹ ਚਾਹੇ ਕਿਸੇ ਨੇ ਸੱਦਿਆ ਹੋਵੇ ਚਾਹੇ ਨਾ ਸੱਦਿਆ ਹੋਵੇ, ਉਹਦੇ ਘਰੇ ਵੜ ਜਾਂਦਾ। ਲੋਕ ਹੁਣ ਉਹਨਾਂ ਨੇ ਗਜਾ ਤੇ ਹੈ ਅਤੇ ਹੁਣ ਸਾਨੂੰ ਵੀ ਲੋਕਾਂ ਦੇ ਦੁੱਖਾਂ ਸੁੱਖਾਂ ਦੇ ਵਿੱਚ ਜਾਣਾ ਪੈਂਦਾ। ਇਹ ਕੰਮ ਮੇਰੇ ਪਿਤਾ ਨੇ ਸ਼ੁਰੂ ਕੀਤਾ ਸੀ। ਅਸੀਂ ਵੀ ਕੋਸ਼ਿਸ਼ ਮੇਰੀ ਵੀ ਇਹ ਹੈ ਵੀ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਇਆ ਜਾ ਸਕੇ। ਕੋਸ਼ਿਸ਼ ਕਰੀਦੀ ਹੈ ਵੱਧ ਤੋਂ ਵੱਧ ਹਰ ਖੁਸ਼ੀ ਗਮੀ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰੀਦੀ। ਜਿਹੜੇ ਵਰਕਰਾਂ ਨੂੰ ਭੁੱਲ ਜਾਂਦੇ ਆ, ਆਉਣ ਵਾਲੇ ਸਮੇਂ 'ਚ ਵਰਕਰ ਉਹਨਾਂ ਨੂੰ ਭੁੱਲ ਜਾਂਦੇ।
ਨਹੀਂ, ਮੈਂ ਗੱਲ ਇਹ ਕਰ ਰਿਹਾ ਸੀ, ਜਦੋਂ ਸੱਤਾ ਦੇ ਵਿੱਚ ਨਹੀਂ ਹੁੰਦੇ ਉਦੋਂ ਇਹਨਾਂ ਨੂੰ ਸਾਰਾ ਕੁਝ ਯਾਦ ਰਹਿੰਦਾ, ਜਦੋਂ ਸੱਤਾ ਦੇ ਵਿੱਚ ਆ ਜਾਂਦੇ ਆ ਉਦੋਂ ਭੁੱਲ ਜਾਂਦੇ ਆ ਨਾ। ਪਹਿਲਾਂ ਤਾਂ ਸਾਰਿਆਂ ਨੂੰ ਪਤਾ, ਪਹਿਲਾਂ ਤਾਂ ਮਾੜਾ ਜਿਹਾ ਪਤਾ ਲੱਗੇ ਫਲਾਣੇ ਦੇ ਭੋਗ ਹੈ ਤੇ ਠੂੰ ਜਾ ਕੇ ਵੱਜਦੇ ਉੱਥੇ, ਕਿਉਂਕਿ ਆਪਾਂ ਵੋਟਾਂ ਵਧਾਉਣੀਆਂ, ਆਪਾਂ ਲੋਕ ਨਾਲ ਜੋੜਨੇ ਆ। ਜਦੋਂ ਉਹ ਜਿੱਤ ਜਾਂਦਾ ਉਦੋਂ ਤਾਂ ਉਹ ਹੈਲੋ ਹੈਲੋ ਕਰਨ ਨੂੰ ਵੀ ਹਟ ਜਾਂਦਾ, ਤੇ ਜਦੋਂ ਨਹੀਂ ਆਉਂਦਾ ਸੱਤਾ ਦੇ ਵਿੱਚ ਆਉਣਾ ਹੁੰਦਾ ਉਦੋਂ ਦੂਰੋਂ ਹੀ ਕਹਿੰਦੇ ਫਲਾਨਾ ਸਿੰਘ ਠੀਕ ਹੈ ਤੂੰ, ਫਲਾਨਾ ਸਿੰਘ ਠੀਕ ਹੈ।
ਅਸੀਂ ਤਾਂ ਵਿਰਸੇ 'ਚੋਂ ਇਹ ਕੰਮ ਲਿਆ, ਪਾਵਰਾਂ ਵੀ ਵੇਖੀਆਂ, ਮੰਤਰੀ ਹੁੰਦੇ ਵੀ ਅਸੀਂ ਤਾਂ ਇਸੇ ਤਰ੍ਹਾਂ ਹੀ ਸਾਦੇ ਸੁਭਾਅ 'ਚ ਹੀ ਰਹੇ ਹਾਂ। ਚੰਗੇ ਮਾੜੇ ਟਾਈਮ ਪਾਰਟੀ 'ਤੇ ਆਏ ਹੈ। ਮੇਰੇ ਪਿਤਾ ਜੀ ਨੇ ਬਹੁਤ ਲੰਮਾ ਸਮਾਂ ਨੌ ਵਾਰ ਲਗਾਤਾਰ ਐਮ ਐਲ ਏ ਰਹਿ ਕੇ ਉਹਨਾਂ ਨੇ ਲੋਕਾਂ ਦੀ ਅਤੇ ਲੋਕਾਂ ਦੇ ਸਹਿਯੋਗ ਨਾਲ ਸੇਵਾ ਕੀਤੀ ਹੈ। ਸਾਨੂੰ ਤਾਂ ਨਾ ਪਾਵਰ ਹੁੰਦਿਆਂ ਇਸ ਗੱਲ ਦਾ ਅਹਿਸਾਸ ਹੋਇਆ ਕਿ ਅਸੀਂ ਅੱਜ ਪਾਵਰ 'ਚ ਹਾਂ, ਅੱਜ ਨਹੀਂ ਪਾਵਰ 'ਚ। ਉਸੇ ਤਰ੍ਹਾਂ ਹੀ ਲੋਕਾਂ ਨਾਲ ਸੰਪਰਕ ਰੱਖਣ ਦੀ ਕੋਸ਼ਿਸ਼ ਕਰੀਦੀ ਹੈ, ਹਰ ਦੁੱਖ ਸੁੱਖ ਵਿੱਚ ਜਾਣ ਦਾ ਆਪਣੇ ਵੱਲੋਂ ਉਪਰਾਲਾ ਕਰੀਦਾ ਅਤੇ ਸ਼ਾਮਲ ਵੀ ਹੋਈਦਾ। ਸਾਨੂੰ ਇਸ ਗੱਲ ਦਾ, ਸਾਡੇ ਨਾਲ ਪਰਿਵਾਰ 'ਚ ਇਸ ਗੱਲ ਦਾ ਕੋਈ ਸਾਥ ਹੈ ਵੀ ਚੰਗਾ ਮਾੜਾ ਟਾਈਮ ਹੈ, ਪਾਵਰ 'ਚ ਹਰ ਸਮੇਂ ਜਾਣ ਦੀ, ਹਰ ਦੁੱਖ ਸੁੱਖ 'ਚ ਕੋਸ਼ਿਸ਼ ਕੀਤੀ ਹੈ ਅਤੇ ਆਉਂਦੇ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਲੋਕਾਂ ਦੇ ਵਿੱਚ ਵਿਚਰਦੇ ਰਵਾਂਗੇ।
ਜੀ, ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਜਿਹੜੇ ਪਹਿਲਾਂ ਵੀ ਗੱਲ ਕਰਕੇ ਆ ਗਏ ਨੇ, ਇਹ ਤਾਂ ਹੁਣ ਪਾਰਟੀਆਂ ਨੇ ਵੇਖਣਾ ਹੋ ਗਿਆ ਅਸੀਂ ਟਿਕਟ ਕਿਹਨੂੰ ਦੇਣੀ ਆ, ਕਿਹਨੂੰ ਨਹੀਂ ਦੇਣੀ। ਜਿਹੜੇ ਬੰਦੇ ਇਲਾਕਿਆਂ ਦੇ ਵਿੱਚ ਉਹਨਾਂ ਨੇ ਜ਼ਿੰਮੇਵਾਰ ਲਾਏ ਆ, ਜਿਨ੍ਹਾਂ ਦੀਆਂ ਡਿਊਟੀਆਂ ਲਾਈਆਂ ਵੀ ਤੁਸੀਂ ਇਸ ਇਲਾਕੇ ਦੇ ਵਿੱਚ ਰਹਿਣਾ, ਲੋਕਾਂ ਦੀ ਸੇਵਾ ਕਰਨੀ ਹੈ, ਲੋਕਾਂ ਦੇ ਦੁੱਖ ਦੇ ਸੁੱਖ ਦੇ ਵਿੱਚ ਤੁਸੀਂ ਜਾਣਾ, ਕੀ ਇਹ ਪਾਰਟੀ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੂੰ ਟਿਕਟ ਦੇਊਗੀ ਜਾਂ ਕਿਸੇ ਨਵੇਂ ਬੰਦੇ ਨੂੰ ਪੈਰਾਸ਼ੂਟਾਂ ਰਾਹੀਂ ਲੈ ਕੇ ਤਾਰੂਗੀ? ਇਹ ਤਾਂ ਆਉਣ ਵਾਲਾ ਹੁਣ ਵਕਤ ਦੱਸੇਗਾ। ਜਿਵੇਂ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ, ਉਸੇ ਏਰੀਏ 'ਚ ਉਸੇ ਹੀ ਬੰਦੇ ਨੂੰ ਟਿਕਟ ਦਿਓ ਜਿਹੜਾ ਬੰਦਾ ਉੱਥੇ ਰਹਿੰਦਾ, ਉਹਨੂੰ ਪਤਾ ਹੁੰਦਾ ਏਰੀਏ ਦਾ, ਕਿੱਥੇ ਟੋਆ, ਕਿੱਥੇ ਖੱਡਾ, ਕਿਹੜਾ ਸੂਆ, ਕਿਹੜਾ ਖਾਲ ਆ, ਕਿਹੜਾ ਅਫਸਰ ਕਿੱਥੇ ਲੱਗਿਆ, ਕਿਹੜਾ ਸਰਪੰਚ ਕਿਹੜੇ ਪਿੰਡ ਦਾ, ਸਾਰਾ ਪਤਾ ਹੁੰਦਾ, ਬੱਚਾ ਬੱਚੀ ਦਾ ਪਤਾ ਹੁੰਦਾ। ਨਵਾਂ ਬੰਦਾ ਜਦੋਂ ਲਿਆ ਕੇ ਖੜ੍ਹਾ ਕੀਤਾ ਜਾਂਦਾ ਹੈ ਤਾਂ ਉਸ ਨੂੰ ਕਿਸੇ ਦੀ ਜਾਣ ਪਹਿਚਾਣ ਨਹੀਂ ਹੁੰਦੀ। ਜਾਣ ਪਹਿਚਾਣ ਕਰਾਉਣ ਖਾਤਰ ਵੀ ਇੱਕ ਬੰਦਾ ਦੱਸਣਾ ਪੈਂਦਾ, ਇੱਕ ਛੱਡਣਾ ਪੈਂਦਾ ਸਪੈਸ਼ਲ, ਉਹਦੇ 'ਤੇ ਇੱਕ ਪੀਏ ਲਾਉਣਾ ਪਊਗਾ, ਦੱਸਣਾ ਪਊਗਾ ਉਸ ਏਰੀਏ ਦਾ, ਇਲਾਕੇ ਦਾ ਵੀ ਇਹ ਫਲਾਨੇ ਪਿੰਡ ਦਾ ਸਰਪੰਚ ਹੈ ਜੀ, ਇਹ ਫਲਾਨੇ ਪਿੰਡ ਦਾ ਨੰਬਰਦਾਰ ਆ ਜੀ, ਇਹ ਫਲਾਨੇ ਪਿੰਡ ਦਾ ਮੈਂਬਰ ਆ ਜੀ, ਅਤੇ ਇਹ ਆਪਣੇ ਲੰਮੇ ਸਿਰ ਤੋਂ ਚੁਣ ਕੇ ਜੁੜਿਆ ਹੋਇਆ। ਉਹਨੂੰ ਨਹੀਂ ਪਤਾ ਹੁੰਦਾ, ਇਹ ਸਿਰਫ ਉਹਨੂੰ ਦੱਸਿਆ ਜਾਂਦਾ ਹੈ। ਪਤਾ ਤਾਂ ਉਸੇ ਹੀ ਬੰਦੇ ਨੂੰ ਹੁੰਦਾ ਜਿਹੜਾ ਉਸ ਲੰਮੇ ਸਮੇਂ ਤੋਂ ਉਸ ਇਲਾਕੇ ਦੇ ਵਿੱਚ ਰਿਹਾ ਹੁੰਦਾ, ਉਹਨੂੰ ਉਹਦੇ ਸੁਭਾਵਾਂ ਦਾ ਪਤਾ ਹੁੰਦਾ, ਉਹਦੀਆਂ ਆਦਤਾਂ ਦਾ ਪਤਾ ਹੁੰਦਾ ਵੀ ਇਹ ਬੰਦਾ ਕਿਹੋ ਜਿਹਾ ਨੇਚਰ ਦਾ, ਕਿਹੋ ਜਿਹੇ ਸੁਭਾਅ ਦਾ, ਇਹ ਬੰਦਾ ਸਾਡੀ ਪਾਰਟੀ ਦੇ ਲਈ ਕਿੰਨਾ ਕੁ ਵਫਾਦਾਰ ਆ, ਕਿੰਨਾ ਕੁ ਨਹੀਂ ਵਫਾਦਾਰ। ਆਮ ਤੌਰ 'ਤੇ ਵੇਖਣਾ ਹੁੰਦਾ ਕਿ ਪਾਰਟੀ ਦੇ ਨਾਲ ਲੋਕ ਨੇੜੇ ਆ ਕੇ ਜੁੜ ਜਾਂਦੇ ਆ, ਅਕਾਲੀ ਦੇ ਨਾਲ ਜੁੜਨਗੇ, ਕਾਂਗਰਸ ਨੂੰ ਛੱਡ ਕੇ ਆ ਜਾਣਗੇ, ਕਾਂਗਰਸ 'ਚ ਸ਼ਾਮਲ ਹੋ ਜਾਣਗੇ ਜਾ ਕੇ, ਅਕਾਲੀਆਂ ਨੂੰ ਛੱਡ ਕੇ, ਯਾਨੀ ਕਿ ਹੋਰਾਂ ਪਾਰਟੀਆਂ ਨੂੰ ਛੱਡ ਕੇ ਦੂਜੀ ਛਾਲ ਮਾਰ ਕੇ ਸ਼ਾਮਲ ਹੋ ਜਾਂਦੇ ਆ, ਕਿਉਂਕਿ ਮੌਕੇ 'ਤੇ ਆ ਕੇ ਉਹ ਵੇਖਦੇ ਹੁੰਦੇ ਆ ਵੀ ਪਲੜਾ ਭਾਰਾ ਕਿੱਧਰ ਆ, ਵੇਖੀਏ ਵੀ ਕਿਹੜੀ ਪਾਰਟੀ ਜਿੱਤਦੀ ਹੈ। ਇਹ ਤਾਂ ਹੁਣ ਪਾਰਟੀ ਨੇ ਵੇਖਣਾ ਹੁੰਦਾ ਵੀ ਸਾਡਾ ਪੁਰਾਣਾ ਸਿਪਾਹੀ ਕਿਹੜਾ ਕਿਹੜਾ ਸਾਡੇ ਲਈ ਪੁਰਾਣਾ ਲੰਮੇ ਸਮੇਂ ਤੋਂ ਕੰਮ ਕਰਦਾ, ਕਿਹੜਾ ਨਹੀਂ ਕਰਦਾ। ਇਹੀ ਗੱਲ ਵਰਕਰਾਂ ਦੀ ਹੁੰਦੀ ਹੈ, ਵਰਕਰ ਕੰਮ ਕਰਦੇ ਆ, ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦੇ ਆ, ਅਤੇ ਜਦੋਂ ਉਹਨਾਂ ਵਰਕਰਾਂ ਨੂੰ ਪੁੱਛਿਆ ਨਹੀਂ ਜਾਂਦਾ ਤਾਂ ਫਿਰ ਉਹਨਾਂ ਵਰਕਰਾਂ ਦੀ ਜਿਹੜੀ ਹੱਡੀ ਰੀੜ੍ਹ ਦੀ ਉਹ ਟੁੱਟ ਜਾਂਦੀ ਆ, ਮਨੋਬਲ ਟੁੱਟ ਜਾਂਦਾ ਉਹਨਾਂ ਵਰਕਰਾਂ ਦਾ, ਕੰਮ ਕਰਨ ਨੂੰ, ਪਾਰਟੀ ਦੇ ਨਾਲ ਜੁੜਨ ਨੂੰ ਜੀਅ ਨਹੀਂ ਕਰਦਾ, ਜਿਨ੍ਹਾਂ ਨੇ ਦਿਨ ਪੁਰ ਰਾਤ ਲੋਕਾਂ ਦੇ ਨਾਲ ਜੁੜ ਕੇ ਪਾਰਟੀ ਦੇ ਨਾਲ ਜੁੜ ਕੇ ਜਾਣੀ ਕਿ ਪਾਰਟੀ ਲਈ ਕੰਮ ਕੀਤਾ ਹੁੰਦਾ, ਤੇ ਜਦੋਂ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ, ਉਹਨਾਂ ਲੋਕਾਂ ਦੇ ਕੰਮ ਨਾ ਹੋਣ, ਫਿਰ ਜਿਹੜੇ ਉਹ ਲੋਕ ਜੁੜੇ ਹੁੰਦੇ ਆ ਉਹਨਾਂ ਦੇ ਦਿਲ ਤੇ ਬੀਤਦੀ ਆ, ਫਿਰ ਤਾਂ ਉਹਨਾਂ ਲੋਕਾਂ ਨੂੰ ਹੀ ਪਤਾ ਹੁੰਦਾ।